ਮੈਂ ਰਵਨੀਤ ਬਿੱਟੂ ਦੀ ਇੱਕ ਸਟੇਟਮੈਂਟ ਸੁਣੀ ਹੈ ਜਿਹੜੀ ਬਿਲਕੁਲ ਦਰਸਾਉਂਦੀ ਹੈ ਕਿ ਬਿੱਟੂ ਜਿਹੜਾ ਆਪਣਾ ਮੈਂਟਲ ਬੈਲੈਂਸ ਲੂਜ਼ ਕਰ ਚੁੱਕਾ ਹੈ ਮੈਨੂੰ ਬਹੁਤ ਭਾਰੀ ਅਫਸੋਸ ਹੈ ਕਿ ਜਿਸ ਆਦਮੀ ਦੀ ਹੋਂਦ ਹੈ ਜਿਸ ਲੀਡਰ ਦੇ ਕਾਰਨ ਹੈ ਜਿਸ ਪਰਿਵਾਰ ਦੇ ਕਾਰਨ ਹੈ ਜਿਸ ਪਾਰਟੀ ਦੇ ਕਾਰਨ ਹੈ ਜਿਸ ਪ੍ਰਧਾਨ ਦੀ ਲੀਡਰਸ਼ਿਪ ਤੇ ਥੱਲੇ ਇਹ ਤਿੰਨ ਵਾਰ ਮੈਂਬਰ ਹਪਾਰਲੀਮੈਂਟ ਰਿਹਾ ਉਨੂੰ ਅੱਜ ਇੱਕ ਟੈਰਿਸਟ ਦੱਸੇ ਅੱਜ ਇਹਨੂੰ ਇੱਕ ਅਤਵਾਦੀ ਦੱਸੇ ਮੇਰਾ ਖਿਆਲ ਇਸ ਤੋਂ ਵੱਡੀ ਪੋਲਿਟੀਕਲ ਬੈਂਕਰਪਸੀ ਹੋਰ ਕੋਈ ਹੋ ਨਹੀਂ ਸਰ ਜੋ ਦੇਸ਼ ਦੇ ਦੁਸ਼ਮਣ ਜੋ ਬਾਰੂਦ ਗੋਲੀ ਹਰ ਟਾਈਮ ਮਾਰਨੇ ਦੀ ਕੋਸ਼ਿਸ਼ ਕਰਦੇ ਹੋ ਉਡਾਣੇ ਦੀ ਕੋਸ਼ਿਸ਼ ਕਰਦੇ ਆ ਜਹਾਜ਼ਾਂ ਨੂੰ ਟ੍ਰੇਨ ਨੂੰ ਰੋਡਸ ਨੂੰ ਜਦ ਉਹ ਲੋਕ راہੁਲ ਗਾਂਧੀ ਕੀ ਸਪੋਰਟ ਮੇ ਆ ਗਏ ਆਪ ਅੰਦਾਜ਼ਾ ਲਾ ਲਾ ਜਿਏ راہੁਲ ਗਾਂਧੀ ਖੁਦ देश का नंबर 1 टेररिस्ट अगर किसी को मेरी ख्याल से किस पे इनाम होना चाहिए पकड़ने के लिए जब देश का सबसे बड़ा दुश्मन जो जिसको ऐलानना चाहिए एजेंसीज को वो आज राहुल गांधी मैं रविनीत बिट्टू ਨੂੰ ਇਹ ਕਹਿਣਾ ਚਾਹਾਂਗਾ ਬਿੱਟੂ ਜੀ ਟਾਈਮ ਆਇਆ ਤੁਸੀਂ ਕਿਸੇ ਚੰਗੇ ਡਾਕਟਰ ਦੇ ਕੋਲ ਜਾ ਕੇ ਆਪਣਾ ਇਲਾਜ ਕਰੋ ਮੈਂ ਗਵਰਨਮੈਂਟ ਆਫ ਇੰਡੀਆ ਨੂੰ ਵੀ ਕਹਿਣਾ ਚਾਹਾਂਗਾ ਕਿ ਜਿਹੜੇ ਆਦਮੀ ਲੋਕਾਂ ਨੇ ਰਿਜੈਕਟ ਕੀਤੇ ਉਹਨਾਂ ਨੂੰ ਤੁਸੀਂ ਮਨਿਸਟਰ ਬਣਾ ਲਿਆ ਮਿੰਿਸਟਰ ਬਣ ਤੋਂ ਬਾਅਦ ਇੱਕ ਕਨਸਟੀਟਿਊਸ਼ਨਲ ਪੋਜੀਸ਼ਨ 'ਚ ਰਹਿ ਕੇ ਇੱਕ ਲੀਡਰ ਆਫ ਦੀ ਇਲੈਕਟਡ ਲੀਡਰ ਆਫ ਦੀ ਆਪੋਜੀਸ਼ਨ ਵਾਸ ਸੀ ਇਸ ਕਿਸਮ ਦੇ ਬਿਆਨਬਾਜ਼ੀ ਕਰਨੀ ਸ਼ੋ ਕਰਦੀ ਹੈ ਕਿ ਇਹਨਾਂ ਨੂੰ ਨਾ ਤੇ ਕਨਸਟੀਟਿਊਸ਼ਨ ਤੇ ਫੇਥ ਹੈ ਨਾ ਇਹਨਾਂ ਨੂੰ ਇਹ ਪਤਾ ਹੈ ਕਿ ਇਹ ਪੋਜੀਸ਼ਨ ਕਿਹੜੀ ਹੋਲਡ ਕਰ ਰਹੇ ਮੈਂ ਗਵਰਨਮੈਂਟ ਆਫ ਇੰਡੀਆ ਨੂੰ ਅਪੀਲ ਕਰੂੰਗਾ ਕਿ ਜਲਦੀ ਤੋਂ ਜਲਦੀ ਇਹਨਾਂ ਦਾ ਕਿਸੇ ਚੰਗੇ ਸਾਈਕੀਆਟ੍ਰਿਕ ਡਾਕਟਰ ਕੋਲੋਂ ਇਲਾਜ ਕਰਵਾਇਆ ਜਾਏ ਸੋ ਦੈਟ ਇਸ ਕਿਸਮ ਦੀ ਵਿਹੋਦਾ ਸਟੇਟਮੈਂਟਸ ਇਹ ਜਿਹੜੀਆਂ ਨੇ ਬੰਦ ਕਰ ਚੰਦ ਮਿੰਟ ਪਹਿਲੇ ਮੈਂ ਰਵਨੀਤ ਬਿੱਟੂ ਦੀ ਇੱਕ ਸਟੇਟਮੈਂਟ ਸੁਣੀ ਹੈ ਜਿਹੜੀ ਬਿਲਕੁਲ ਦਰਸਾਂਦੀ ਹੈ ਕਿ ਬਿੱਟੂ ਜਿਹੜਾ ਆਪਣਾ ਮੈਂਟਲ ਬੈਲੈਂਸ ਲੂਜ਼ ਕਰ ਚੁੱਕਾ ਹੈ ਮੈਨੂੰ ਬਹੁਤ ਭਾਰੀ ਅਫਸੋਸ ਹੈ ਕਿ ਜਿਸ ਆਦਮੀ ਦੀ ਹੋਂਦ ਅੱਜ ਜਿਸ ਲੀਡਰ ਦੇ ਕਾਰਨ ਹੈ ਜਿਸ ਪਰਿਵਾਰ ਦੇ ਕਾਰਨ ਹੈ ਜਿਸ ਪਾਰਟੀ ਦੇ ਕਾਰਨ ਹੈ ਜਿਸ ਪ੍ਰਧਾਨ ਦੀ ਲੀਡਰਸ਼ਿਪ ਤੇ ਥੱਲੇ ਇਹ ਤਿੰਨ ਵਾਰ ਮੈਂਬਰ ਹੋ ਪਾਰਲੀਮੈਂਟ ਰਿਹਾ ਉਨੂੰ ਅੱਜ ਇੱਕ ਟੈਰਿਸ ਦੱਸੇ ਅੱਜ ਇਹਨੂੰ ਇੱਕ ਅਤਵੱਦੀ ਦੱਸੇ ਮੇਰਾ ਖਿਆਲ ਇਸ ਤੋਂ ਵੱਡੀ ਪੋਲਿਟੀਕਲ ਬੈਂਕਰਪਸੀ ਹੋਰ ਕੋਈ ਹੋ ਨਹੀਂ ਸਕਦੀ ਮੈਂ ਰਵਨੀਤ ਬਿੱਟੂ ਨੂੰ ਇਹ ਕਹਿਣਾ ਚਾਹਾਂਗਾ ਬਿੱਟੂ ਜੀ ਟਾਈਮ ਆਇਆ ਤੁਸੀਂ ਕਿਸੇ ਚੰਗੇ ਡਾਕਟਰ ਦੇ ਕੋਲ ਜਾ ਕੇ ਆਪਣਾ ਇਲਾਜ ਕਰੋ ਮੈਂ ਗਵਰਨਮੈਂਟ ਆਫ ਇੰਡੀਆ ਨੂੰ ਵੀ ਕਹਿਣਾ ਚਾਹਾਂਗਾ ਕਿ ਜਿਹੜੇ ਆਦਮੀ ਲੋਕਾਂ ਨੇ ਰਿਜੈਕਟ ਕੀਤੇ ਨੇ ਉਹਨਾਂ ਨੂੰ ਤੁਸੀਂ ਮਿਨਿਸਟਰ ਬਣਾ ਲਿਆ ਤੇ ਮਿਨਿਸਟਰ ਬਣਨ ਤੋਂ ਬਾਅਦ ਇੱਕ ਕਨਸਟੀਟਿਊਸ਼ਨਲ ਪੋਜੀਸ਼ਨ 'ਚ ਰਹਿ ਕੇ ਇੱਕ ਲੀਡਰ ਆਫ ਦੀ ਇਲੈਕਟਡ ਲੀਡਰ ਆਫ ਦੀ ਆਪੋਜੀਸ਼ਨ ਵਾਸ ਸੀ ਇਸ ਕਿਸਮ ਦੇ ਬਿਆਨਬਾਜ਼ੀ ਕਰਨੀ ਸ਼ੋ ਕਰਦੀ ਹੈ ਕਿ ਇਹਨਾਂ ਨੂੰ ਨਾ ਤੇ ਕਨਸਟੀਟਿਊਸ਼ਨ ਤੇ ਫੇਥ ਹੈ ਨਾ ਇਹਨਾਂ ਨੂੰ ਇਹ ਪਤਾ ਹੈ ਕਿ ਪੋਜੀਸ਼ਨ ਕਿਹੜੀ ਹੋਲਡ ਕਰ ਰਹੇ ਮੈਂ ਗਵਰਨਮੈਂਟ ਆਫ ਇੰਡੀਆ ਨੂੰ ਅਪੀਲ ਕਰੂੰਗਾ ਕਿ ਜਲਦੀ ਤੋਂ ਜਲਦੀ ਇਹਨਾਂ ਦਾ ਕਿਸੇ ਚੰਗੇ ਸਾਈਕੀਆਟ੍ਰਿਕ ਡਾਕਟਰ ਕੋਲੋਂ ਇਲਾਜ ਕਰਵਾਇਆ ਜਾਏ ਸੋ ਦੈਟ ਇਸ ਕਿਸਮ ਦੀ ਬੇਹੁੱਦਾ ਸਟੇਟਮੈਂਟਸ ਇਹ ਜਿਹੜੀਆਂ ਨੇ ਬੰਦ ਕਰ